Hallelujah, hallelujah, hallelujah. ਸਭ ਭੈਣਾਂ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਸਭ ਭੈਣਾਂ ਭਰਾਵਾਂ ਦਾ welcome ਕਰਦਾ ਜੀਸਸ ਆਰਮੀ ਗਰੁੱਪ ਦੇ ਵਿੱਚ। ਅੱਜ ਦਾ ਜੋ ਵਚਨ ਹੈ, ਗਲਾਤੀਆ ਦੀ ਬੁੱਕ, ਪੌਲੁਸ ਰਸੂਲ ਦੀ ਪਹਿਲੀ ਪੱਤਰੀ ਗਲਾਤੀਆ ਚੈਪਟਰ ਇੱਕ ਵਰਸ ਚਾਰ, ਤਿੰਨ ਤੋਂ ਪੜ੍ਹਦਾ ਮੈਂ। ਤੁਹਾਨੂੰ ਕਿਰਪਾ ਤੇ ਸ਼ਾਂਤੀ ਪਿਤਾ ਪਰਮੇਸ਼ਵਰ ਦੀ ਅਤੇ ਸਾਡੇ ਪ੍ਰਭੂ ਯਿਸੂ ਮਸੀਹ ਦੀ ਵੱਲੋਂ ਮਿਲਦੀ ਰਹੇ। ਪੌਲੁਸ ਲਿਖਦਾ, ਗਲਾਤੀਆ ਦੀ ਕਲੀਸਿਆ ਨੂੰ ਲਿਖਦਾ, ਕਹਿੰਦਾ ਤੁਹਾਨੂੰ ਕਿਰਪਾ ਅਤੇ ਸ਼ਾਂਤੀ ਪਿਤਾ ਪਰਮੇਸ਼ਰ ਦੀ ਅਤੇ ਸਾਡੇ ਪ੍ਰਭੂ ਯਿਸੂ ਦੀ ਯਿਸੂ ਮਸੀਹ ਦੀ ਵੱਲੋਂ ਮਿਲਦੀ ਰਹੇ। ਹਾਲੇਲੂਇਆ। ਭੈਣੋ ਤੇ ਭਰਾਵੋ, ਜੋ ਵੀ ਤੁਸੀਂ ਸੁਣਦੇ ਹੋ, ਮੈਂ ਵੀ ਇਹੀ ਮੰਗਦਾ ਕਿ ਤੁਹਾਨੂੰ ਪਿਤਾ ਪਰਮੇਸ਼ਰ ਦੇ ਵੱਲੋਂ ਸ਼ਾਂਤੀ ਯਿਸੂ ਮਸੀਹ ਦੀ ਵੱਲੋਂ ਮਿਲਦੀ ਰਹੇ। ਪਰਮੇਸ਼ਰ ਦੀ ਸ਼ਾਂਤੀ ਯਿਸੂ ਮਸੀਹ, ਸਾਡੇ ਪ੍ਰਭੂ ਯਿਸੂ ਮਸੀਹ ਦੀ ਵੱਲੋਂ ਮਿਲਦੀ ਰਹੇ। ਹਾਲੇਲੂਇਆ। ਰਿਸੀਵ ਕਰੋ ਪ੍ਰਭੂ ਦੀ ਸ਼ਾਂਤੀ ਨੂੰ, ਪ੍ਰਭੂ ਦੇ ਪਿਆਰ ਨੂੰ ਰਿਸੀਵ ਕਰੋ ਯਿਸੂ ਨਾਸਰੀ ਦੇ ਨਾਂ 'ਚ। Hallelujah, hallelujah. Thank you Jesus. ਪ੍ਰਭੂ ਜੀ ਬਲੈਸ ਕਰੋ, ਬਲੈਸ ਕਰੋ ਪ੍ਰਭੂ ਜੀ। ਜਿੰਨੇ ਵੀ ਭੈਣ ਭਰਾ ਸੁਣ ਰਹੇ ਹਨ, ਬਲੈਸ ਕਰੋ ਪ੍ਰਭੂ ਜੀ, ਉਹਨਾਂ ਨੂੰ ਸ਼ਾਂਤੀ ਦੇਵੋ ਪ੍ਰਭੂ ਜੀ। ਆਪਣੀ ਸ਼ਾਂਤੀ ਦੇ ਨਾਲ ਪ੍ਰਭੂ ਜੀ ਬਲੈਸ ਕਰੋ, ਆਪਣੀ ਸ਼ਾਂਤੀ ਦੇ ਨਾਲ ਬਲੈਸ ਕਰੋ ਪਿਤਾ ਪਰਮੇਸ਼ਰ। ਪਿਤਾ ਪਰਮੇਸ਼ਰ ਆਪਣੀ ਸ਼ਾਂਤੀ ਦੇ ਨਾਲ ਬਲੈਸ ਕਰੋ ਜਿੰਨੇ ਵੀ ਭੈਣ ਭਰਾ ਅੱਜ ਦੇ ਇਸ ਬਚਨ ਨੂੰ ਸੁਣਦੇ ਹਨ। ਹਾਲੇਲੂਇਆ। ਯਿਸੂ ਨਾਸਰੀ ਦੇ ਵੱਲੋਂ ਤੁਹਾਨੂੰ ਸ਼ਾਂਤੀ ਮਿਲਦੀ ਰਹੇ। ਹਾਲੇਲੂਇਆ। ਅੱਗੇ ਚਾਰ ਆਇਤ 'ਚ ਲਿਖਿਆ, ਜਿਨ ਸਾਡੇ ਪਾਪਾਂ ਦੇ ਕਾਰਨ ਆਪਣੇ ਆਪ ਨੂੰ ਦੇ ਦਿੱਤਾ ਕਿ ਸਾਡੇ ਪਰਮੇਸ਼ਰ ਅਤੇ ਪਿਤਾ ਦੀ ਇੱਛਾ ਦੇ ਅਨੁਸਾਰ ਸਾਨੂੰ ਇਸ ਵਰਤਮਾਨ ਬੁਰੇ ਯੁੱਗ ਤੋਂ ਬਚਾ ਲਵੇ। ਹਾਲੇਲੂਇਆ। ਜਿਨ ਸਾਡਿਆਂ ਪਾਪਾਂ ਦੇ ਕਾਰਨ, ਪਾਪਾਂ ਦੇ ਕਾਰਨ ਕਿਹਨ ਦਿੱਤਾ? ਪ੍ਰਭੂ ਯਿਸੂ ਮਸੀਹ ਨੇ ਸਾਡਿਆਂ ਪਾਪਾਂ ਦੇ ਕਾਰਨ ਆਪਣੇ ਆਪ ਨੂੰ ਦੇ ਦਿੱਤਾ। ਸਾਨੂੰ ਹਮੇਸ਼ਾ ਇਹ ਬਚਨ ਯਾਦ ਰੱਖਣਾ ਚਾਹੀਦਾ, ਇਹ ਨਾਮ ਪ੍ਰਭੂ ਯਿਸੂ ਮਸੀਹ ਦਾ ਯਾਦ ਰੱਖਣਾ ਚਾਹੀਦਾ ਕਿ ਸਾਡਿਆਂ ਪਾਪਾਂ ਦੇ ਕਾਰਨ ਯਿਸੂ ਨੇ ਆਪਣੇ ਆਪ ਨੂੰ ਦੇ ਦਿੱਤਾ ਪਿਤਾ ਦੀ ਇੱਛਾ ਦੇ ਅਨੁਸਾਰ। ਜੋ ਪਿਤਾ ਨੇ ਕੰਮ ਦਿੱਤੇ ਸੀਗੇ, ਪ੍ਰਭੂ ਯਿਸੂ ਨੇ ਉਹ ਸਾਰੇ ਕੰਮ ਪੂਰੇ ਕਰਕੇ ਆਪਣੇ ਆਪ ਨੂੰ ਸਾਡੇ ਸਾਨੂੰ ਬਚਾਉਣ ਦੀ ਖਾਤਰ ਦੇ ਦਿੱਤਾ। ਹਾਲੇਲੂਇਆ। ਸਾਨੂੰ ਸਾਡੇ ਪਾਪਾਂ ਤੋਂ ਬਚਾਉਣ ਦੀ ਖਾਤਰ, ਹਾਲੇਲੂਇਆ, ਇਸ ਵਰਤਮਾਨ ਬੁਰੇ ਯੁੱਗ ਤੋਂ ਬਚਾਉਣ ਦੀ ਖਾਤਰ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਯਿਸੂ ਨੇ ਸਾਨੂੰ ਆਪਣੀ ਜਾਨ ਦੇ ਕੇ ਬਚਾਇਆ ਹੈਗਾ। ਪ੍ਰਭੂ ਯਿਸੂ ਨੇ ਸਾਡੀ ਖਾਤਰ ਆਪਣਾ ਲਹੂ ਬਹਾਇਆ, ਸਾਡੀ ਖਾਤਰ ਕੋੜੇ ਖਾਧੇ ਹਨ, ਸਾਡੀ ਖਾਤਰ ਪ੍ਰਭੂ ਯਿਸੂ ਮਸੀਹ ਨੇ ਅਹ, ਸਲੀਬ ਉਠਾਈ ਆ, ਕੋੜੇ ਖਾਧੇ ਆ, ਤਸੀਹੇ ਝੱਲੇ ਆ, ਚਪੇੜਾਂ ਖਾਧੀਆਂ, ਉਹਦੇ ਮੁਖੜੇ ਤੇ ਥੁੱਕਿਆ ਗਿਆ, ਦਾੜ੍ਹੀ ਨਾਲ ਬਾਲ ਬਾਲ ਨੋਚਿਆ ਗਿਆ। ਕਿਉਂ? ਤਾਂ ਜੋ ਅਸੀਂ ਬਚ ਸਕੀਏ। ਮੈਂ ਨਹੀਂ ਕਹਿੰਦਾ, ਪ੍ਰਭੂ ਦਾ ਵਚਨ ਕਹਿੰਦਾ ਹੈਗਾ ਆ। ਇਹਨੂੰ ਇੱਕ ਵਾਰ ਫੇਰ ਪੜਾਂਗੇ। ਜਿਨ ਸਾਡਿਆਂ ਪਾਪਾਂ ਦੇ ਕਾਰਨ, ਯਿਸੂ ਨੇ ਸਾਡਿਆਂ ਪਾਪਾਂ ਦੇ ਕਰਕੇ ਆਪਣੇ ਆਪ ਨੂੰ ਦੇ ਦਿੱਤਾ ਵੀ ਅਸੀਂ ਇਸ ਵਰਤਮਾਨ ਬੁਰੇ ਯੁੱਗ ਤੋਂ ਬਚਾਏ ਜਾ ਸਕੀਏ, ਬਚ ਸਕੀਏ। ਹਾਲੇਲੂਇਆ। ਕਿਉਂਕਿ ਪਿਤਾ ਪਰਮੇਸ਼ਰ ਨੇ ਜਗਤ ਦੇ ਨਾਲ ਅਜਿਹਾ ਪ੍ਰੇਮ ਕੀਤਾ ਕਿ ਉਸਨੇ ਆਪਣਾ ਇਕਲੌਤਾ ਬੇਟਾ, ਪਰਮੇਸ਼ਰ ਨੇ ਜਗਤ ਦੇ ਨਾਲ ਅਜਿਹਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਬੇਟਾ ਯਿਸੂ ਨਾਸਰੀ, ਜੀਸਸ, ਜਿਸ ਦਾ ਨਾਮ ਹੈ ਜੀਸਸ ਕ੍ਰਾਈਸਟ, ਯਿਸੂ ਨਾਸਰੀ। ਯਿਸੂ ਨਾਸਰੀ ਨੇ ਵੀ ਪਿਤਾ ਦੇ ਦਿੱਤੇ ਹੋਏ ਸਾਰੇ ਕੰਮ ਨੂੰ ਪੂਰਾ ਕੀਤਾ। ਪਿਤਾ ਦਾ ਦਿੱਤਾ ਹੋਇਆ ਕਿਹੜਾ ਕੰਮ ਸੀਗਾ? ਪ੍ਰਭੂ ਯਿਸੂ ਮਸੀਹ ਨੇ ਆ ਕੇ ਇਸ ਧਰਤੀ ਦੇ ਉੱਤੇ ਸਾਢੇ ਤਿੰਨ ਸਾਲ, ਤਿੰਨ ਸਾਲ ਜਾਂ ਸਾਢੇ ਤਿੰਨ ਸਾਲ ਲਗਭਗ ਪਿਤਾ ਪਰਮੇਸ਼ਰ ਦਾ ਪ੍ਰਚਾਰ ਕੀਤਾ, ਖੁਸ਼ਖਬਰੀ ਦਾ ਪ੍ਰਚਾਰ ਕੀਤਾ, ਦੱਸਿਆ ਕਿ ਜੋ ਵੀ ਕੋਈ ਤੋਬਾ ਕਰੇ, ਆਪਣਾ ਮਨ ਫਿਰਾਏ, ਪਾਪਾਂ ਤੋਂ ਤੋਬਾ ਕਰੇ, ਮੇਰੇ ਤੇ ਨਿਹਚਾ ਕਰੇ, ਵਿਸ਼ਵਾਸ ਕਰੇ, ਉਹ ਬਚਾਇਆ ਜਾਵੇਗਾ। ਕਿਉਂ ਬਚਾਇਆ ਜਾਵੇਗਾ? ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਸਾਡੀ ਖਾਤਰ ਆਪਣਾ ਲਹੂ ਬਹਾਇਆ, ਆਪਣੀ ਜਾਨ ਦਿੱਤੀ ਹੈਗੀ ਆ। ਹਾਲੇਲੂਇਆ। ਪਿਤਾ ਦੇ ਦਿੱਤੇ ਹੋਏ ਕੰਮ ਨੂੰ ਪੂਰਾ ਕੀਤਾ। ਪਿਤਾ ਚਾਹੁੰਦਾ ਸੀ ਅਸੀਂ ਬਚ ਸਕੀਏ। ਅਸੀਂ ਹੋਰ ਕਿਸੇ ਕੁਰਬਾਨੀ ਦੇ ਦੁਆਰਾ ਬਚ ਨਹੀਂ ਸਕਦੇ ਸੀਗੇ, ਹੋਰ ਤਰੀਕੇ ਦੇ ਦੁਆਰਾ ਬਚ ਨਹੀਂ ਸਕਦੇ ਸੀਗੇ। ਜਿਹੜੀ ਕੁਰਬਾਨੀ ਪਿਤਾ ਪਰਮੇਸ਼ਰ ਨੂੰ ਚਾਹੀਦੀ ਸੀਗੀ, ਪਵਿੱਤਰ ਤੇ ਸ਼ੁੱਧ, ਉਹ ਪ੍ਰਭੂ ਯਿਸੂ ਦੇ ਰਾਹੀਂ ਹੋ ਸਕਦੀ ਸੀਗੀ, ਕਿਉਂਕਿ ਪ੍ਰਭੂ ਯਿਸੂ ਮਸੀਹ ਇੱਕ ਕੁਆਰੀ ਦੇ ਕੁੱਖੋਂ ਜਨਮ ਲਿਆ। ਪਵਿੱਤਰ, ਪਵਿੱਤਰ ਸੀ ਪ੍ਰਭੂ ਯਿਸੂ ਮਸੀਹ। ਉਹ ਕਿਸੇ ਮਨੁੱਖ ਤੋਂ ਨਹੀਂ, ਪਰ ਪਵਿੱਤਰ ਆਤਮਾ ਤੋਂ ਪੈਦਾ ਹੋਏ ਸੀਗੇ। ਪਵਿੱਤਰ ਸੀ। ਪਵਿੱਤਰ ਕੁਰਬਾਨੀ ਪ੍ਰਭੂ ਪਿਤਾ ਪਰਮੇਸ਼ਰ ਨੂੰ ਚਾਹੀਦੀ ਸੀਗੀ। ਪ੍ਰਭੂ ਯਿਸੂ ਨੇ ਉਹ ਕੁਰਬਾਨੀ ਦਿੱਤੀ ਆ। ਸਾਢੇ ਤਿੰਨ ਸਾਲ ਇਸ ਧਰਤੀ ਤੇ ਪ੍ਰਚਾਰ ਕੀਤਾ, ਸੇਵਾ ਕੀਤੀ, ਵਚਨ ਦਿੱਤਾ। ਅੱਜ ਇਹ ਵਚਨ ਸਾਡੇ ਕੋਲ ਪਹੁੰਚਿਆ। ਇਹਨੂੰ ਅਸੀਂ ਆਪਣੇ ਦਿਲਾਂ 'ਚ, ਆਪਣੀਆਂ ਜ਼ਿੰਦਗੀਆਂ 'ਚ ਹਮੇਸ਼ਾ ਕਾਇਮ ਰੱਖਣਾ, ਹਮੇਸ਼ਾ ਆਪਣੇ ਪਰਮੇਸ਼ਰ ਦੀ ਮਹਿਮਾ ਕਰਦੇ ਰਹਿਣਾ, ਪਰਮੇਸ਼ਰ ਦੀ ਵਡਿਆਈ ਕਰਦੇ ਰਹਿਣਾ, ਔਰ ਪਰਮੇਸ਼ਰ ਦੀ ਅਧੀਨਗੀ 'ਚ ਅਸੀਂ ਚੱਲਦੇ ਰਹਿਣਾ। ਪਰਮੇਸ਼ਰ ਪਵਿੱਤਰ ਹਨ, ਸੱਚੇ ਹਨ, ਜਿੰਦਾ ਹਨ, ਕਿਰਪਾਲੂ ਹਨ, ਦਇਆਵਾਨ ਹਨ। ਇਸੇ ਕਰਕੇ ਪਿਤਾ ਪਰਮੇਸ਼ਰ ਨੇ ਸਾਨੂੰ ਬਚਾਇਆ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਦਾ ਪਿਆਰ ਸੱਚਾ ਸੀ। ਸੱਚਾ ਪਿਆਰ ਕਰਕੇ ਪਰਮੇਸ਼ਰ ਨੇ ਸਾਨੂੰ ਬਚਾਇਆ। ਪਰਮੇਸ਼ਰ ਨਹੀਂ ਚਾਹੁੰਦਾ ਕਿ ਕੋਈ ਵੀ ਛੋਟੀ ਤੋਂ ਛੋਟੀ ਜਾਨ ਨਾਸ ਹੋਵੇ, ਉਹ ਹਰ ਇੱਕ ਨੂੰ ਬਚਾਉਣਾ ਚਾਹੁੰਦਾ ਆ। ਅੱਜ ਇਸੇ ਕਰਕੇ ਜੋ ਵੀ ਜੋ ਵੀ ਪ੍ਰਭੂ ਯਿਸੂ ਨਾਸਰੀ ਨੂੰ ਮੰਨ ਲੈਂਦਾ ਕਿ ਪਰਮੇਸ਼ਰ ਦਾ ਪਿਆਰਾ ਪੁੱਤਰ ਹੈਗਾ ਆ, ਸੰਦੀਪਕ ਜੀਵਨ ਉਸੀ ਦਾ ਹੈ। ਜੋ ਵੀ ਮੰਨ ਲੈਂਦਾ ਹੈਗਾ ਆ ਕਿ ਪ੍ਰਭੂ ਯਿਸੂ ਮਸੀਹ ਨੇ ਜਾਨ ਜੋ ਦਿੱਤੀ ਸਾਡੀ ਖਾਤਰ, ਸਾਡੇ ਪਾਪਾਂ ਦੀ ਖਾਤਰ, ਸਾਡੇ ਗੁਨਾਹਾਂ ਦੀ ਖਾਤਰ ਆਪਣਾ ਲਹੂ ਬਹਾਇਆ, ਬਦਨ ਤੜਾਇਆ, ਕੋੜਿਆਂ ਦੀ ਮਾਰ ਖਾਧੀ ਆ। ਪ੍ਰਭੂ ਯਿਸੂ ਮਸੀਹ ਦਾ ਬਦਨ ਇਸ ਤਰ੍ਹਾਂ ਕੀਤਾ ਗਿਆ ਸੀਗਾ ਜਿਸ ਤਰ੍ਹਾਂ ਜ਼ਮੀਨ ਦੇ ਵਿੱਚ ਹਲ ਵਾਹਿਆ ਹੋਵੇ, ਇਸ ਤਰ੍ਹਾਂ ਉਹਦੀ ਜਿਹੜੀ ਚਮੜੀ ਸੀਗੀ ਉਹਦੇ ਸਰੀਰ ਤੋਂ, ਬਾਡੀ ਤੋਂ ਅਲੱਗ ਕੀਤੀ ਹੋਈ ਸੀਗੀ। ਇਸ ਤਰ੍ਹਾਂ ਛਿੱਲਿਆ ਹੋਇਆ ਸੀ, ਬੇਪਛਾਣ ਕੀਤਾ ਗਿਆ, ਉਹਦੀ ਕੋਈ ਪਛਾਣ ਨਹੀਂ ਸੀ ਹੋ ਰਹੀ। ਜਿਹੜੇ ਉਹ ਉਸ ਟਾਈਮ ਕੋਲ ਖੜੇ ਸੀਗੇ ਉਹਨਾਂ ਨੂੰ ਹੀ ਪਤਾ ਸੀਗਾ ਕਿ ਯਿਸੂ ਨਾਸਰੀ ਹੈ। ਅਗਰ ਕੋਈ ਦੂਸਰਾ ਆਉਂਦਾ ਸੀ ਉਹ ਪਛਾਣ ਨਹੀਂ ਹੁੰਦਾ ਸੀਗਾ, ਕਿਉਂਕਿ ਇਸ ਤਰ੍ਹਾਂ ਉਹਦੀ ਬਾਡੀ ਤੋਂ ਮਾਸ ਉਖੜਿਆ ਹੋਇਆ ਸੀਗਾ। ਇਸ ਤਰ੍ਹਾਂ ਕੋੜਿਆਂ ਦੇ ਨਾਲ ਮਾਰ ਮਾਰ ਕੇ ਉਹਦਾ ਮਾਸ ਜੋ ਉਹਦੇ ਬਦਨ ਤੋਂ ਅਲੱਗ ਕੀਤਾ ਹੋਇਆ ਸੀਗਾ, ਉਹਦਾ ਲਹੂ, ਉਹਦੀ ਪਸਲੀ 'ਚ ਨੇਜਾ ਮਾਰਿਆ ਗਿਆ, ਪਸਲੀ 'ਚ ਨੇਜਾ, ਸਿਰ ਤੇ ਕੰਡਿਆਂ ਦਾ ਤਾਜ ਰੱਖਿਆ ਗਿਆ, ਮੂੰਹ ਤੇ ਥੁੱਕਿਆ ਵੀ ਗਿਆ, ਚਪੇੜਾਂ ਹੀ ਮਾਰੀਆਂ। ਪਰ ਪ੍ਰਭੂ ਯਿਸੂ ਨਾਸਰੀ ਨੇ ਫਿਰ ਵੀ ਪਿਤਾ ਪਰਮੇਸ਼ਰ ਦੇ ਅੱਗੇ ਇੱਕੋ ਬੇਨਤੀ ਕੀਤੀ ਕਿ ਪਿਤਾ ਪਰਮੇਸ਼ਰ ਇਹਨਾਂ ਨੂੰ ਮਾਫ ਕਰ, ਪਿਤਾ ਪਰਮੇਸ਼ਰ ਇਹਨਾਂ ਨੂੰ ਮਾਫ ਕਰ, ਇਹ ਨਹੀਂ ਜਾਣਦੇ ਇਹ ਕੀ ਕਰ ਰਹੇ ਹਨ। ਹਾਲੇਲੂਇਆ। ਉਸਨੇ ਇਹ ਨਹੀਂ ਕਿਹਾ ਕਿ ਪਿਤਾ ਜੀ ਇਹਨਾਂ ਨੂੰ ਸਜ਼ਾ ਦੇ, ਪਿਤਾ ਜੀ ਇਹਨਾਂ ਤੋਂ ਬਦਲਾ ਲੈ, ਨਹੀਂ। ਅੱਜ ਪਰਮੇਸ਼ਰ ਸਾਡੇ ਕੋਲ ਵੀ ਇਹੀ ਮੰਗਦੇ ਹਨ ਕਿ ਅਸੀਂ ਵੀ ਮਾਫ ਕਰੀਏ ਇੱਕ ਦੂਸਰੇ ਨੂੰ, ਅਸੀਂ ਵੀ ਮਾਫ ਕਰੀਏ ਤਾਂ ਜੋ ਅਸੀਂ ਜ਼ਿੰਦਗੀ ਪਾਈਏ, ਸਦਾ ਦੀ ਪਾਈਏ। ਪ੍ਰਭੂ ਯਿਸੂ ਦੇ ਨਾਂ ਦੇ ਵਿੱਚ ਹੀ ਜ਼ਿੰਦਗੀ ਹੈਗੀ ਹੈ। ਹਾਲੇਲੂਇਆ। Thank you Jesus, ਤੇਰੇ ਪਿਆਰ ਦੇ ਲਈ ਔਰ ਸਾਨੂੰ ਬਚਾਉਣ ਦੇ ਲਈ, ਇਸ ਵਰਤਮਾਨ ਬੁਰੇ ਯੁੱਗ ਤੋਂ, ਪਾਪਾਂ ਤੋਂ, ਗੁਨਾਹਾਂ ਤੋਂ, ਨਰਕਾਂ ਦੀ ਅੱਗ ਤੋਂ ਛਡਾਉਣ ਦੇ ਲਈ ਪ੍ਰਭੂ ਯੀਸ਼ੂ ਨਾਸਰੀ ਤੇਰਾ ਧੰਨਵਾਦ। ਧੰਨਵਾਦ ਕਰਦੇ ਪ੍ਰਭੂ ਯੀਸ਼ੂ ਨਾਸਰੀ ਜੀ। ਜਿੰਨੇ ਵੀ ਭੈਣ ਭਰਾ ਪ੍ਰਭੂ ਜੀ ਵਚਨ ਨੂੰ ਸੁਣਨ, ਪ੍ਰਭੂ ਜੀ ਤੇਰੇ ਨਾਂ ਦੇ ਵਿੱਚ ਉਹ ਬਚਾਏ ਜਾਣ, ਤੇਰੇ ਨਾਂ ਦੇ ਵਿੱਚ ਇਹ ਵਚਨ ਉਹਨਾਂ ਦੀਆਂ ਜ਼ਿੰਦਗੀਆਂ 'ਚ ਠਹਿਰੇ, ਉਹਨਾਂ ਦੀਆਂ ਜ਼ਿੰਦਗੀਆਂ 'ਚ ਸੌ ਗੁਣਾ ਫਲ ਲੈ ਕੇ ਆਵੇ, ਸੌ ਗੁਣਾ ਫਲ ਲੈ ਕੇ ਆਵੇ। ਪ੍ਰਭੂ ਜੀ ਇਹ ਵਚਨ ਦੀ ਵਚਨ ਨੂੰ ਬੈਰੀ ਦੀ ਕੋਈ ਵੀ ਤਾਕਤ ਚੁਰਾਣੇ ਨਾ ਪਾਏ ਉਹਨਾਂ ਤੋਂ। ਅੱਜ ਦਾ ਤੇਰਾ ਪਾਕ ਵਚਨ ਉਹਨਾਂ ਦੀਆਂ ਜ਼ਿੰਦਗੀਆਂ 'ਚ ਠਹਿਰੇ, ਜੋ ਵੀ ਸੁਣੇ, ਜੋ ਵੀ ਵਿਚਾਰੇ, ਜੋ ਵੀ ਤੋਬਾ ਕਰੇ, ਜੋ ਵੀ ਪ੍ਰਭੂ ਜੀ ਤੇਰਾ ਇਕਰਾਰ ਕਰੇ, ਜੋ ਆਪਣੇ ਪਾਪਾਂ ਤੋਂ ਤੋਬਾ ਕਰੇ, ਪ੍ਰਭੂ ਯੀਸ਼ੂ ਜੀ ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਤੇਰੇ ਨਾਂ ਦੇ ਦੁਆਰਾ ਵੱਡੇ ਵੱਡੇ ਚਮਤਕਾਰ ਹੋਣ। ਜੋ ਬਿਮਾਰੀਆਂ 'ਚ ਜਕੜੇ ਹੋਏ ਹਨ, ਬਿਮਾਰੀਆਂ ਤੋਂ ਛੁਟਕਾਰਾ ਪਾਉਣ। ਜੋ ਕਿਸੇ ਬੰਧਨਾਂ 'ਚ ਹਨ ਪ੍ਰਭੂ ਜੀ ਉਹਨਾਂ ਬੰਧਨਾਂ ਤੋਂ ਛੁਟਕਾਰਾ ਪਾਉਣ। ਜੋ ਵੀ ਗਰੀਬੀਆਂ ਦੇ ਵਿੱਚ ਗਰੀਬੀ ਵਿੱਚ ਹਨ, ਉਹ ਗਰੀਬੀ ਤੋਂ ਛੁਟਕਾਰਾ ਪਾਉਣ। ਜਿਸ ਵੀ ਤਰ੍ਹਾਂ ਦਾ ਬੰਧਨ ਹੈ, ਅੱਜ ਜੋ ਵੀ ਪ੍ਰਭੂ ਜੀ ਤੇਰੇ ਵਚਨ ਨੂੰ ਸੁਣ ਕੇ ਤੈਨੂੰ ਕਬੂਲ ਕਰੇ, ਤੇਰੇ ਨਾਂ ਦਾ ਇਕਰਾਰ ਕਰੇ, ਆਪਣੇ ਪਾਪਾਂ ਤੋਂ ਤੋਬਾ ਕਰੇ, ਅੱਜ ਉਹ ਪ੍ਰਭੂ ਜੀ ਛੁਟਕਾਰਾ ਪਾਵੇ ਤੇਰੇ ਪਵਿੱਤਰ ਨਾਂ 'ਚ। ਅੱਜ ਉਹ ਤੇਰੀ ਮਹਿਮਾ ਨੂੰ ਦੇਖੇ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਘਰ ਦੇ ਵਿੱਚ ਤੇਰੀ ਮਹਿਮਾ ਨੂੰ ਦੇਖੇ। Hallelujah. Thank you Lord Jesus. Bless ਕਰਨਾ ਪ੍ਰਭੂ ਜੀ, ਇੱਕ ਇੱਕ ਭੈਣ ਭਾਈ ਨੂੰ ਜੋ ਵੀ ਸੁਣੇ, ਬਲੈਸ ਕਰਨਾ, ਬਲੈਸ ਕਰਨਾ ਯਿਸੂ ਨਾਸਰੀ ਜੀ। ਤੇਰੇ ਨਾਂ ਦੇ ਵਿੱਚ ਮੰਗਦਾ ਕਿ ਉਹਨਾਂ ਦੇ ਘਰ ਪਰਿਵਾਰ ਦੇ ਵਿੱਚ ਪ੍ਰਭੂ ਯਿਸੂ ਜੀ ਤੇਰੀ ਮੁਕਤੀ, ਮੁਕਤੀ ਪ੍ਰਭੂ ਯਿਸੂ ਜੀ ਮਿਲੇ ਉਹਨਾਂ ਨੂੰ। ਜੋ ਮੁਕਤੀ ਤੁਸੀਂ ਸਾਡੇ ਲਈ ਲੈ ਕੇ ਆਏ ਹੋ, ਉਹ ਮੁਕਤੀ ਨੂੰ ਪਾਉਣ, ਮੁਕਤੀ ਨੂੰ ਪਾਉਣ ਤੇਰੇ ਪਵਿੱਤਰ ਨਾਂ ਦੇ ਵਿੱਚ, ਛੁਟਕਾਰੇ ਨੂੰ ਪਾਉਣ ਤੇਰੇ ਪਵਿੱਤਰ ਨਾਂ 'ਚ, ਸਦਾ ਦੀ ਜ਼ਿੰਦਗੀ ਨੂੰ ਪਾਉਣ ਤੇਰੇ ਪਵਿੱਤਰ ਨਾਂ ਦੇ ਵਿੱਚ। Hallelujah, hallelujah. ਪ੍ਰਭੂ ਯੀਸ਼ੂ ਜੀ ਤੇਰੀ ਵਡਿਆਈ ਹੋਵੇ, ਪਿਤਾ ਪਰਮੇਸ਼ਰ ਤੇਰੀ ਵਡਿਆਈ ਹੋਵੇ, ਯੁੱਗੋ ਯੁੱਗ ਤੇਰੀ ਹੀ ਵਡਿਆਈ ਹੋਵੇ, ਤੇਰੀ ਹੀ ਵਡਿਆਈ, ਤੇਰੀ ਵਡਿਆਈ ਹੋਵੇ। ਪਿਤਾ, ਪੁੱਤਰ, ਪਵਿ- ਪਵਿੱਤਰ ਆਤਮਾ ਜੀ, ਯੁੱਗੋ ਯੁੱਗ ਤੇਰੀ ਵਡਿਆਈ ਹੋਵੇ, ਤੇਰੀ ਵਡਿਆਈ ਹੋਵੇ। ਆਮੀਨ, ਆਮੀਨ, ਆਮੀਨ।